ਤੋ ਪਾਤਸ਼ਾਹ ਜੀਆਂ ਦੀ ਪਵਿੱਤਰ ਬਾਣੀ ਅਸੀਂ ਦੇਖੋ ਮਨਾ ਰਹੇ ਹਾਂ। ਇਹ ਇੱਕ ਗੱਲ ਵੱਖਰੀ ਹੈ ਕਿ ਅੱਜ ਅਸੀਂ ਬੈਠੇ ਹਾਂ, ਠੀਕ ਹੈ ਨਾ, ਘੰਟਾ ਬੈਠੇ, 2-3 ਘੰਟੇ ਬੈਠੇ ਹਾਂ, ਇਤਨੀ ਨਾਲ ਨਾ ਥਾਂ ਥਾਂ ਦੇ ਉੱਤੇ ਮਨਾਇਆ ਜਾ ਰਿਹਾ। ਇਤਨੀ ਗੱਲ ਨਾਲ ਨਾ ਜੁੜੋ ਕਿ ਮਨਾ ਲਿਆ। ਮਨਾਉਣਾ ਕਿਸ ਵਸਤੂ ਨੂੰ ਕਹਿੰਦੇ ਆ, ਉਸ ਨੂੰ ਸਮਝੋ। ਜੋ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਰੱਬ ਰੂਪ, ਉਹਨਾਂ ਦੀ ਰਚਨਾ ਤੋਂ ਜਿਹੜੇ ਬਚਨ ਬਾਣੀ ਦੇ ਉਚਾਰਨ ਹੋਏ ਹਨ, ਜਾਂ ਵੈਸੇ ਵੀ ਉਹਨਾਂ ਦੇ ਜਿਹੜੇ ਵਚਨ ਮੁਖ ਤੋਂ ਉਚਾਰਨ ਹੋਏ ਨੇ, ਉਹਨਾਂ ਬਚਨਾਂ ਦੇ ਉੱਤੇ ਆਪਣੀ ਜ਼ਿੰਦਗੀ ਨੂੰ ਸਦਾ ਵਾਸਤੇ ਸਮਰਪਿਤ ਕਰ ਦੇਣਾ। ਉਸ ਵਚਨ ਤੋਂ ਬਾਹਰ ਇੱਕ ਸਵਾਸ ਨਹੀਂ ਲੈਣਾ। ਉਹਨਾਂ ਬਚਨਾਂ ਤੇ ਚੱਲਣਾ ਹੀ ਸਤਿਗੁਰਾਂ ਨੂੰ ਮਨਾਉਣਾ ਹੈ। ਠੀਕ ਹੈ ਨਾ ਜੀ? ਉਹਨਾਂ ਬਚਨਾਂ ਤੇ ਚੱਲਣਾ ਹੀ ਸਤਿਗੁਰਾਂ ਨੂੰ ਮਨਾਉਣਾ ਹੈ।